ਸਤਿ ਸ਼੍ਰੀ ਅਕਾਲ ਜੀ। ਮੇਰੇ ਅੱਜ ਦੇ ਅਧਿਆਪਨ ਦਾ ਵਿਸ਼ਾ ਹੈ ਸੰਖੇਪ ਰਚਨਾ ਜਾਂ ਪ੍ਰੈਸੀ, ਜੋ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ B A, B S C, B Com semester second the compulsory Punjabi ਦੇ ਸੈਕਸ਼ਨ ਸੀ ਦਾ ਭਾਗ ਹੈ। ਸੰਖੇਪ ਰਚਨਾ ਦਾ ਅਰਥ ਅਸੀਂ ਸਭ ਤੋਂ ਪਹਿਲਾਂ ਦੱਸਾਂਗੇ ਕਿ ਸੰਖੇਪ ਰਚਨਾ ਹੁੰਦੀ ਕੀ ਹੈ। ਸੰਖੇਪ ਰਚਨਾ ਤੋਂ ਭਾਵ ਕਿਸੇ ਵੀ ਪਾਠ ਨੂੰ ਅਰਥਪੂਰਨ ਛੋਟਾ ਕਰਨਾ ਹੈ। ਫਰੈਂਚ ਨੂੰ ਫਰੈਂਚ ਭਾਸ਼ਾ ਦੇ ਵਿੱਚ ਪ੍ਰੈਸੀ ਨੂੰ ਕੀ ਕਿਹਾ ਜਾਂਦਾ ਹੈ ਤੋਂ ਭਾਵ ਹੈ। ਸਤਿ ਸ਼੍ਰੀ ਅਕਾਲ ਜੀ। ਮੇਰੇ ਅੱਜ ਦੇ ਅਧਿਆਪਨ ਦਾ ਵਿਸ਼ਾ ਹੈ ਸੰਖੇਪ ਰਚਨਾ, ਜੋ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ B A, B S C, B Com semester ਦੂਸਰਾ ਦੇ ਕੰਪਲਸਰੀ ਭਾਗ ਦਾ। ਸਤਿ ਸ਼੍ਰੀ ਅਕਾਲ ਜੀ। ਮੇਰੇ ਅੱਜ ਦੇ ਅਧਿਆਪਨ ਦਾ ਵਿਸ਼ਾ ਹੈ ਸੰਖੇਪ ਰਚਨਾ, ਜੋ ਕਿ B A, B S C, B Com semester ਦੂਸਰਾ ਦੇ ਕੰਪਲਸਰੀ ਪੰਜਾਬੀ ਦੇ ਸੈਕਸ਼ਨ ਸੀ ਦਾ ਹਿੱਸਾ ਹੈ। ਸਭ ਤੋਂ ਪਹਿਲਾਂ ਅਸੀਂ ਸੰਖੇਪ ਰਚਨਾ ਜਾਂ ਪ੍ਰੈਸੀ ਦਾ ਅਰਥ ਦੱਸਾਂਗੇ। ਸੰਖੇਪ ਰਚਨਾ ਤੋਂ ਭਾਵ ਕਿਸੇ ਵੀ ਪਾਠ ਨੂੰ ਅਰਥਪੂਰਨ ਛੋਟਾ ਕਰਨਾ ਹੈ। ਪ੍ਰੈਸੀ ਫਰੈਂਚ ਭਾਸ਼ਾ ਦਾ ਸ਼ਬਦ ਹੈ, ਜਿਸ ਤੋਂ ਭਾਵ ਹੈ ਘੱਟ ਕਰਨਾ। ਚੰਗੀ ਸੰਖੇਪ ਰਚਨਾ ਦੀਆਂ ਮੁੱਖ ਵਿਸ਼ੇਸ਼ਤਾਵਾਂ ਹੁੰਦੀਆਂ ਹਨ। ਸਭ ਤੋਂ ਪਹਿਲੀ ਵਿਸ਼ੇਸ਼ਤਾ ਇਹ ਹੋਵੇਗੀ ਕਿ ਸੰਖੇਪ ਰਚਨਾ ਥੋੜ੍ਹੇ ਸ਼ਬਦਾਂ ਵਿੱਚ ਹੋਵੇ। ਬੇਲੋੜੇ ਵਿਸਤਾਰ ਛਾਂਟੀ ਕਰਨਾ ਦੂਸਰੀ ਵਿਸ਼ੇਸ਼ਤਾ ਹੋਵੇਗੀ। ਫਿਰ ਸੰਖੇਪ ਰਚਨਾ ਸਰਲ ਤੇ ਸਪਸ਼ਟ ਹੋਵੇ। ਸੰਖੇਪ ਰਚਨਾ ਆਪਣੇ ਸ਼ਬਦਾਂ ਵਿੱਚ ਹੋਵੇ। ਸੰਖੇਪ ਰਚਨਾ ਇੱਕ ਪੂਰਨ ਅਤੇ ਲੜੀਬੱਧ ਰਚਨਾ ਹੋਣੀ ਚਾਹੀਦੀ ਹੈ। ਸੰਖੇਪ ਰਚਨਾ ਵਿੱਚ ਅਸਲ ਭਾਵ ਕਾਇਮ ਰਹਿਣੇ ਚਾਹੀਦੇ ਹਨ। ਸੰ ਸੰਖੇਪ ਰਚਨਾ ਦਾ ਜਿਹੜਾ ਸਿਰਲੇਖ ਦੇਣਾ ਬਹੁਤ ਜ਼ਰੂਰੀ ਹੈ। ਕਾਲ ਜਾਂ ਸਮਾਂ ਸੰਖੇਪ ਰਚਨਾ ਦਾ ਉਹੀ ਰਹੇ। ਇਹ ਸਾਰੀਆਂ ਜਿਹੜੀਆਂ ਵਿਸ਼ੇਸ਼ਤਾਵਾਂ ਨੇ, ਇਹਨਾਂ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਕਿਸੇ ਰਚਨਾ ਦੀ ਸੰਖੇਪ ਰਚਨਾ ਜਾਂ ਉਸ ਨੂੰ ਛੋਟਾ ਕੀਤਾ ਜਾ ਸਕਦਾ ਹੈ। ਅੱਗੇ ਚੰਗੀ ਸੰਖੇਪ ਰਚਨਾ ਬਣਾਉਣ ਲਈ ਕੁਝ ਨਿਯਮ ਨੇ, ਜਿਨ੍ਹਾਂ ਨੂੰ ਅਸੀਂ ਧਿਆਨ ਦੇ ਵਿੱਚ ਰੱਖਣਾ ਪਵੇਗਾ। ਸਭ ਤੋਂ ਪਹਿਲਾ ਹੈ, ਸਭ ਤੋਂ ਪਹਿਲਾਂ ਮੂਲ ਲਿਖਤ ਨੂੰ ਧਿਆਨ ਨਾਲ ਇੱਕ ਦੋ ਵਾਰ ਜਾਂ ਉਨੀ ਦੇਰ ਤੱਕ ਪੜ੍ਹੋ ਜਦੋਂ ਤੱਕ ਲਿਖਤ ਦੇ ਭਾਵ ਚੰਗੀ ਤਰ੍ਹਾਂ ਸਮਝ ਨਾ ਆ ਜਾਣ। ਦੂਸਰੀ ਜਿਹੜੀ ਨਿਯਮ ਹੈ, ਉਹਨੂੰ ਧਿਆਨ ਦੇ ਵਿੱਚ ਇਹ ਰੱਖਣ ਦੀ ਲੋੜ ਹੈ ਕਿ ਇਸ ਤੋਂ ਬਾਅਦ ਮੂਲ ਲਿਖਤ ਦਾ ਸਿਰਲੇਖ ਲੱਭਣ ਦੀ ਕੋਸ਼ਿਸ਼ ਕਰੋ ਅਤੇ ਨਾਲ ਹੀ ਵੱਖ-ਵੱਖ ਵਿਚਾਰਾਂ 'ਤੇ ਇੱਕ, ਦੋ, ਤਿੰਨ ਕਰਕੇ ਨੰਬਰ ਲਿਖਦੇ ਜਾਓ। ਜਿਹੜਾ ਜਿਹੜਾ ਵਿਚਾਰ ਤੁਹਾਨੂੰ ਲੱਗਦਾ ਕਿ ਇਹਨੂੰ ਸੰਖੇਪ ਕੀਤਾ ਜਾ ਸਕਦਾ, ਉਹ 'ਤੇ ਆਪਾਂ ਨੰਬਰ ਲਿਖਦੇ ਜਾਣੇ ਨੇ। ਨੰਬਰ ਤਿੰਨ, ਨੰਬਰ ਲਗਾ ਕੇ ਨੋਟ ਕੀਤੇ ਵਿਚਾਰਾਂ ਦਾ ਕੱਚਾ ਖਰੜਾ ਜਾਂ ਪੈਰਾ ਤਿਆਰ ਕਰੋ। ਚੌਥਾ ਨੰਬਰ, ਫਿਰ ਕੱਚੇ ਖਰੜੇ ਨੂੰ ਸੰਖੇਪ ਅਤੇ ਢੁਕਵੀਂ ਸ਼ਬਦਾ ਸ਼ਬਦਾਵਲੀ ਦਿਓ।
ਪੰਜਵਾਂ, ਲਿਖੇ ਪੈਰੇ ਦੇ ਸ਼ਬਦਾਂ ਦੀ ਗਿਣਤੀ ਕਰੋ। ਜੇਕਰ ਸ਼ਬਦ ਘੱਟ ਹਨ ਤਾਂ ਹੋਰ ਵਿਸਥਾਰ ਦੇ ਸਕਦੇ ਹੋ। ਸ਼ਬਦ ਜਿਹੜੇ ਨੇ ਉਹ ਤਿੰਨ ਤਿਹਾਈ ਤੋਂ ਤਿਹਾਈ ਤੋਂ ਘੱਟ ਨਹੀਂ ਹੋਣੇ ਚਾਹੀਦੇ। ਫਿਰ ਛੇਵਾਂ ਪੁਆਇੰਟ ਹੈ ਜਿਹੜਾ, ਉਹਨੂੰ ਇਹ ਗੱਲ ਨੂੰ ਧਿਆਨ 'ਚ ਰੱਖਣਾ ਪਏਗਾ ਲਿਖਦਿਆਂ, ਸੰਖੇਪ ਰਚਨਾ ਇੰਨੀ ਸੰਖੇਪ ਵੀ ਨਾ ਹੋਵੇ ਕਿ ਉਸ ਦਾ ਮੂਲ ਭਾਵ ਹੀ ਪਤਾ ਨਾ ਲੱਗੇ। ਉਸ ਦਾ ਮੂਲ ਭਾਵ ਆਉਣਾ ਚਾਹੀਦਾ। ਕੁਝ ਹੋਰ ਗੱਲਾਂ ਵੱਲ ਧਿਆਨ ਦਿਓ ਇਹ ਸੰਖੇਪ ਰਚਨਾ ਨੂੰ ਲਿਖਦਿਆਂ। ਨੰਬਰ ਇੱਕ ਹੈ, ਪਹਿਲੇ ਆਪਣੇ ਕੋਲੋਂ ਕੋਈ ਵਿਚਾਰ ਨਾ ਦਿਓ, ਕਿਉਂਕਿ ਤੁਸੀਂ ਮੂਲ ਲਿਖਤ ਦੀ ਵਿਆਖਿਆ ਨਹੀਂ ਕਰ ਰਹੇ, ਬਲਕਿ ਤਿਹਾਈ ਕਰਕੇ ਲਿਖਣਾ ਹੈ। ਉਸ ਦਾ ਵਿਸਥਾਰ ਨਹੀਂ ਦੇਣਾ, ਆਪਣੇ ਕੋਲੋਂ ਕੋਈ ਵਿਚਾਰ ਨਹੀਂ ਦੇਣੇ, ਕੋਈ ਆਪਣਾ ਵਿਚਾਰ ਨਹੀਂ ਦੇ ਰਹੇ ਤੁਸੀਂ, ਸਿਰਫ ਜਿਹੜੀ ਦਿੱਤੀ ਹੋਈ ਲੇਖਕ ਦੀ ਰਚਨਾ ਹੈ ਉਸ ਨੂੰ ਤੁਸੀਂ ਘੱਟ ਕਰ ਰਹੇ ਹੋ, ਸ਼ਬਦ ਨੂੰ ਅਰਥਾਂ ਪੂਰਵਕ ਘੱਟ ਕਰ ਰਹੇ ਹੋ। ਮੂਲ ਦੂਸਰਾ ਪੁਆਇੰਟ ਹੈ ਜਿਹੜਾ, ਮੂਲ ਲਿਖਤ ਦੇ ਵਿਰੋਧ ਵਿਰੋਧ ਵਿੱਚ ਨਾ ਲਿਖੋ। ਤੀਸਰਾ, ਇਕੱਲੇ ਇਕੱਲੇ ਵਾਕ ਨੂੰ ਸੰਖੇਪਣ ਦੀ ਕੋਸ਼ਿਸ਼ ਨਾ ਕਰੋ। ਇੱਕ ਇੱਕ ਵਾਕ ਲੈਣਾ ਹੈ, ਉਸ ਨੂੰ ਛੋਟਾ ਕਰਨ ਦੀ ਕੋਸ਼ਿਸ਼ ਨਾ ਕਰੋ। ਕੋਈ ਵਾਕ ਸਾਰੇ ਦਾ ਸਾਰਾ ਛੱਡਣ ਵਾਲਾ ਹੁੰਦਾ ਹੈ ਕਿਉਂਕਿ ਤੇ ਕੋਈ ਸਾਰਾ ਹੀ ਸੰਖੇਪਣ ਵਾਲਾ ਹੁੰਦਾ ਹੈ। ਚੌਥਾ ਹੈ, ਸੰਖੇਪ ਰਚਨਾ ਉਹਨਾਂ ਸ਼ਬਦਾਂ ਵਿੱਚ ਹੀ ਲਿਖੋ ਜਿਸ ਦੇ ਅਰਥ ਤੁਹਾਨੂੰ ਪਤਾ ਹੋਣ। ਮੈਂ ਅਰਥ ਬਹੁਤੇ ਜਿਹੜੇ ਨੇ ਉਹ ਸਰਲ ਕਰਨੇ ਹੁੰਦੇ ਨੇ, ਆਪਾਂ ਬਹੁਤੇ ਔਖੇ ਸ਼ਬਦਾਂ ਨੂੰ ਵਰਤੋਂ ਵਿੱਚ ਨਹੀਂ ਲਿਆਉਣਾ ਹੁੰਦਾ, ਤਾਂ ਕਿ ਸਾਡਾ ਜਿਹੜਾ ਸੰਖੇਪ ਰਚਨਾ ਹੈ ਉਹ ਅਰਥਪੂਰਨ ਰਵੇ, ਆਪਣੇ ਅਰਥ ਨਾ ਗੁਆ ਦੇਵੇ। ਅੱਗੇ ਹੈ, ਮੂਲ ਰਚਨਾ ਜਿੰਨੇ ਮਰਜ਼ੀ ਪੈਰਿਆਂ ਵਿੱਚ ਹੋਵੇ, ਪਰੰਤੂ ਸੰਖੇਪ ਰਚਨਾ ਇੱਕ ਹੀ ਪੈਰੇ ਵਿੱਚ ਹੋਣੀ ਚਾਹੀਦੀ ਹੈ। ਉਹ ਜੋ ਤੁਸੀਂ ਇੱਕ ਪੈਰੇ ਦੇ ਵਿੱਚ ਹੀ ਉਸ ਦਾ ਸਾਰਾ ਅਰਥ ਜਿਹੜਾ ਹੈ, ਉਹ ਭਾਵ ਹੈ, ਉਹ ਇੱਕ ਪੈਰੇ ਦੇ ਵਿੱਚ ਤਿੰਨ ਤਿਹਾਈ ਦੇ ਵਿੱਚ ਕਰ ਦੇਣਾ ਹੁੰਦਾ ਹੈ। ਕੁਝ ਹੋਰ ਗੱਲਾਂ ਵੱਲ ਧਿਆਨ ਦੇਣ ਤੋਂ ਬਾਅਦ ਅਸੀਂ ਚੱਲਦੇ ਹਾਂ। ਸੰਜਮ ਭਰਪੂਰ ਸ਼ਬਦਾਵਲੀ ਲਿਖਣ ਦਾ ਢੰਗ ਕੀ ਹੈ? ਰਚਨਾ ਨੂੰ ਸੰਖੇਪ ਕਰਦਿਆਂ ਸ਼ਬਦ ਘੱਟ ਕਰਨ ਲਈ ਸੰਜਮ ਭਰਪੂਰ ਸ਼ਬਦਾਵਲੀ ਦੀ ਵਰਤੋਂ ਕਰਨੀ ਫਾਇਦੇਮੰਦ ਰਹੇਗੀ। ਉਦਾਹਰਨ ਵਜੋਂ, ਜੋ ਇਨਸਾਨ ਜ਼ਿੰਦਗੀ ਵਿੱਚ ਕੰਮ ਤੋਂ ਜੀਅ ਚੁਰਾਉਂਦੇ ਹਨ, ਉਹ ਕਦੀ ਵੀ ਸਫਲ ਨਹੀਂ ਹੋ ਸਕਦੇ। ਇਹ ਤੋਂ ਇਹ ਇਹਨਾਂ ਸ਼ਬਦਾਂ ਦੀ ਜੇਕਰ ਆਪਾਂ ਗਿਣਤੀ ਕਰਦੇ ਹਾਂ ਪਹਿਲੇ ਵਾਕ ਦੀ, ਤੇ ਇਹ ਸ਼ਬਦ ਬਣਦੇ ਹਨ ਸੋਲਾਂ, ਤੇ ਇਹਨਾਂ ਨੂੰ ਅਸੀਂ ਸੰਖੇਪ ਰੂਪ ਦੇਣਾ ਹੋਵੇ ਤਾਂ ਉਹ ਸ਼ਬਦ ਬਣਨਗੇ, ਜਾਂ ਦਿੱਤਾ ਹੋਇਆ ਉੱਪਰਲਾ ਵਾਕ ਸੰਖੇਪ ਰੂਪ ਦੇ ਵਿੱਚ ਜਿਹੜਾ ਪੇਸ਼ ਹੋਵੇਗਾ ਉਹ ਹੋਏਗਾ, ਕੰਮ ਚੋਰ ਇਨਸਾਨ ਹਮੇਸ਼ਾ ਅਸਫਲ ਰਹਿੰਦੇ ਹਨ। ਇਹ ਸੱਤ ਸ਼ਬਦਾਂ ਦੇ ਵਿੱਚ ਆ ਗਿਆ। ਦੇਖੋ, ਉਸ ਵੱਡਾ ਉੱਪਰ ਸੈਂਟੈਂਸ ਹੈ, ਉੱਪਰ ਵੱਡਾ ਵਾਕ ਹੈ, ਪਰ ਉਸੇ ਵਾਕ ਨੂੰ ਜੇਕਰ ਅਸੀਂ ਅਰਥ ਪੂਰ ਪੂਰਵਕ ਸੰਖਿਪਤ ਕਰਨਾ ਹੋਵੇ ਤਾਂ ਉਹ ਸੱਤ ਸ਼ਬਦਾਂ ਦੇ ਵਿੱਚ ਸੰਖਿਪਤ ਹੋ ਸਕਦਾ ਹੈ। ਇਸੇ ਤਰ੍ਹਾਂ ਹੀ ਦੂਸਰਾ ਵਾਕ ਹੈ, ਸੁਨੀਲ ਦੂਸਰਿਆਂ ਨਾਲ ਛੇਤੀ ਘੁਲਦਾ ਮਿਲਦਾ ਨਹੀਂ, ਸਿਰਫ ਆਪਣੇ ਤੱਕ ਸੀਮਤ ਹੈ। ਇਸ ਦੇ ਇਸ ਜਿਹੜੇ ਵਾਕ ਦੇ ਵਾ ਸ਼ਬਦ ਹਨ, ਉਹ ਸ਼ਬਦ ਗਿਣਦਿਆਂ ਉਹ ਤੇਰ੍ਹਾਂ ਸ਼ਬਦ ਨੇ, ਪਰ ਜੇਕਰ ਅਸੀਂ ਇਸ ਨੂੰ ਸੰਖੇਪ ਦੇ ਵਿੱਚ ਅਰਥਪੂਰਵਕ ਦੱਸਣਾ ਹੋਵੇ, ਘੱਟ ਕਰਨਾ ਹੋਵੇ, ਤਾਂ ਇਸ ਦੀ ਵਿਧੀ ਇਹੀ ਹੈ, ਲਿਖਣ ਦਾ ਢੰਗ, ਕਿ ਸੁਨੀਲ ਅੰਤਰਮੁਖੀ ਹੈ, ਸਾਰਾ ਘੁਲਦਾ ਮਿਲਦਾ ਨਹੀਂ, ਸਿਰਫ ਆਪਣੇ ਤੱਕ ਸੀਮਤ ਰਹਿੰਦਾ ਹੈ। ਇਹਨਾਂ ਸਾਰੇ ਹੀ ਸ਼ਬਦਾਂ ਨੂੰ ਜਾਂ ਸਾਰਿਆਂ ਸ਼ਬਦਾਂ ਨੂੰ ਸੰਖਿਪਤ ਕਰਕੇ ਸਾਰੇ ਸ਼ਬਦਾਂ ਦਾ ਇੱਕ ਸ਼ਬਦ ਅੰਤਰਮੁਖੀ ਬਹੁਤ ਸੋਹਣਾ ਸ਼ਬਦ ਹੈ। ਇਸ ਨੂੰ ਅਸੀਂ ਵਰਤ ਕੇ ਸਿਰਫ ਇੰਨੇ ਤੇਰ੍ਹਾਂ ਸ਼ਬਦਾਂ ਨੂੰ ਤਿੰਨ ਸ਼ਬਦਾਂ ਦੇ ਵਿੱਚ ਸੰਖਿਪਤ ਕਰਨ ਦਾ ਹੁਨਰ ਪ੍ਰਾਪਤ ਕਰ ਸਕਦੇ ਹਾਂ, ਜੇਕਰ ਸਾਨੂੰ ਸੰਜਮ ਭਰਪੂਰ ਸ਼ਬਦਾਵਲੀ ਵਰਤਣੀ ਆਉਂਦੀ ਹੈ। ਇਹਦੇ ਲਈ ਜ਼ਰੂਰੀ ਹੁੰਦਾ ਕਿ ਸਾਨੂੰ ਸ਼ਬਦਾਵਲੀ ਇਹ ਵੱਧ ਤੋਂ ਵੱਧ ਆਉਂਦੀ ਹੋਵੇ। ਅਗਲਾ ਹੈ ਕਿ ਸੰਖੇਪ ਰਚਨਾ ਦੀ ਉਦਾਹਰਣ ਅਸੀਂ ਦੇ ਕੇ ਇਸ ਗੱਲ ਨੂੰ ਸਮਝਾ ਸਕਦੇ ਹਾਂ ਕਿ ਅਸੀਂ ਜਿਹੋ ਜਿਹੇ ਪੁਰਖਾਂ ਦੀ ਜਾਂ ਪੁਰਸ਼ਾਂ ਦੀ ਸੰਗਤ ਕਰਾਂਗੇ, ਅਵਸ਼ ਹੀ ਉਹੋ ਜਿਹੇ ਹੋ ਜਾਵਾਂਗੇ। ਅਖਾਣ ਹੈ, ਖਰਬੂਜੇ ਨੂੰ ਵੇਖ ਕੇ ਖਰਬੂਜ਼ਾ ਰੰਗ ਫੜਦਾ ਹੈ। ਕਿਸੇ ਕੋਰੇ ਕੱਪੜੇ ਨੂੰ ਜਿਸ ਰੰਗ ਵਿੱਚ ਡੁਬੋ ਦਈਏ, ਉਸ ਉੱਤੇ ਉਹੀ ਰੰਗ ਚੜ੍ਹ ਜਾਂਦਾ ਹੈ। ਇਸੇ ਤਰ੍ਹਾਂ ਕੋਈ ਪੁਰਸ਼ ਜਿਨ੍ਹਾਂ ਆਦਮੀਆਂ ਵਿੱਚ ਬੈਠੇਗਾ, ਉਸ ਦੇ ਉੱਤੇ ਉਹਨਾਂ ਦੇ ਖਿਆਲਾਂ ਅਤੇ ਆਚਰਣ ਦਾ ਅਸਰ ਜ਼ਰੂਰ ਪਏਗਾ। ਭਲਿਆਂ ਪੁਰਸ਼ਾਂ ਦੀ ਸੰਗਤ ਮਨੁੱਖ ਨੂੰ ਭਲਾ ਬਣਾਉਂਦੀ ਹੈ। ਇਸੇ ਤਰ੍ਹਾਂ ਚੋਰਾਂ ਅਤੇ ਜੁਆਰੀਆਂ ਦੀ ਸੰਗਤ ਵਿੱਚ ਮਨੁੱਖ ਚੋਰ ਅਤੇ ਜੁਆਰੀਏ ਬਣ ਜਾਂਦੇ ਹਨ। ਇਹ ਮਤਲਬ ਜੇਕਰ ਅਸੀਂ ਇਸ ਸਾਰੇ ਪੈਰੇ ਨੂੰ ਪੜ੍ਹਦੇ ਹਾਂ ਅਤੇ ਇੱਕ ਇੱਕ ਸ਼ਬਦ ਨੂੰ ਗਿਣਦੇ ਹਾਂ, ਤਾਂ ਉਹ ਕੁੱਲ ਸ਼ਬਦ ਬਣਦੇ ਹਨ ਛਿਆਨਵੇਂ, ਅਤੇ ਇਸ ਦਾ ਤਿਹਾਈ ਭਾਗ ਅਸੀਂ ਕੱਢਣਾ ਹੁੰਦਾ ਹੈ, ਜਿਸ ਨੂੰ ਅਸੀਂ ਸੰਖੇਪ ਰਚਨਾ ਕਹਿੰਦੇ ਹਾਂ। ਅਸੀਂ ਸਾਰੇ ਸ਼ਬਦਾਂ ਨੂੰ, ਕੁੱਲ ਸ਼ਬਦਾਂ ਨੂੰ ਗਿਣਾਂਗੇ, ਉਹਨਾਂ ਨੂੰ ਤਿੰਨ ਦੇ ਨਾਲ ਡਿਵਾਈਡ ਕਰ ਦਾਂਗੇ, ਭਾਗ ਕਰ ਦਾਂਗੇ, ਅਤੇ ਜਿੰਨੇ ਸ਼ਬਦ ਆਉਂਦੇ ਹਨ ਉਹ ਪੈਂਤੀ ਸ਼ਬਦ ਆਉਣਗੇ, ਅਤੇ ਉਹਦੇ ਮੁਤਾਬਕ ਹੀ ਅਸੀਂ ਇਸ ਪੈਰੇ ਨੂੰ ਸੰਖਿਪਤ ਕਰਨਾ ਹੋਵੇਗਾ। ਅਤੇ ਉਹਦੇ ਲਈ ਸਾਡੀ ਸ਼ਬਦਾਵਲੀ ਹੈ ਜਿਹੜੀ ਉਹ ਸੰਖੇਪ, ਬਹੁ ਅਰਥਾਂ ਨੂੰ ਇੱਕ ਅਰਥ ਦੇਣ ਵਾਲੀ ਹੋਣੀ ਚਾਹੀਦੀ ਆ। ਢੁਕਵਾਂ ਸਿਰਲੇਖ, ਹੁਣ ਅਸੀਂ ਪੜ੍ਹੇ ਹੋਏ ਪੈਰੇ ਨੂੰ ਦੇਖਾਂਗੇ ਕਿ ਉਸ ਵਿੱਚ ਕੁੱਲ ਸ਼ਬਦ ਛਿਆਨਵੇਂ ਨੇ ਅਤੇ ਉਹਦਾ ਤਿਹਾਈ ਭਾਗ ਪੈਂਤੀ ਨਿਕਲਿਆ। ਢੁਕਵਾਂ ਸਿਰਲੇਖ ਅਸੀਂ ਇਹ ਦੇ ਸਕਦੇ ਹਾਂ, ਜਿਹੀ ਸੰਗਤ ਤੇਹੀ ਰੰਗਤ। ਸੰਖੇਪ ਰਚਨਾ ਜੇਕਰ ਅਸੀਂ ਕਰਾਂਗੇ ਤਾਂ ਅਸੀਂ ਘੱਟੋ ਘੱਟ ਸ਼ਬਦ ਨੇ ਉਹ ਵਰਤੇ ਨੇ ਅਰਥ ਉਹੀ ਰੱਖਣ ਵਾਸਤੇ।
ਹਰੇਕ ਪੁਰਸ਼ ਉੱਤੇ ਸੰਗਤ ਦਾ ਅਸਰ ਜ਼ਰੂਰ ਹੁੰਦਾ ਹੈ। ਇਹ ਅਸੀਂ ਪੂਰੇ ਦੋ ਲਾਈਨਾਂ ਨੂੰ ਸੰਖਿਪਤ ਕੀਤਾ। ਭਲੇ ਅਤੇ ਸਿਆਣੇ ਮਨੁੱਖਾਂ ਵਿੱਚ ਰਹਿ ਕੇ ਮਨੁੱਖ ਨੇਕ ਅਤੇ ਸੁਘੜ ਬਣਦਾ ਹੈ। ਬੁਰਿਆਂ ਅਤੇ ਐਬੀਆਂ ਦੀ ਸੰਗਤ ਉਸ ਨੂੰ ਬੁਰਾ ਐਬੀ ਬੁਰਾ ਅਤੇ ਐਬੀ ਬਣਾ ਦਿੰਦੀ ਹੈ। ਦੇਖੋ, ਭਾਵ ਕਿਤੇ ਨਹੀਂ ਗਿਆ, ਇਸ ਦੇ ਅਰਥ ਕਿਤੇ ਨਹੀਂ ਗਏ, ਆਪਣੇ ਕੋਲੋਂ ਵਿਚਾਰ ਕੋਈ ਨਹੀਂ ਦਿੱਤਾ, ਸਿਰਫ ਦਿੱਤੇ ਹੋਏ ਪੈਰੇ ਨੂੰ ਅਸੀਂ ਸੰਖੇਪ ਸ਼ਬਦਾਂ ਦੇ ਵਿੱਚ ਬਦਲ ਕੇ ਉਹੀ ਭਾਵ ਰੱਖੇ ਨੇ, ਉਹੀ ਅਰਥ ਰੱਖੇ ਨੇ, ਵਾਧੂ ਵਿਸਥਾਰ ਨਹੀਂ ਦਿੱਤਾ। ਔਰ ਦੂਸਰੀ ਗੱਲ ਨੂੰ, ਇਸ ਗੱਲ ਨੂੰ ਧਿਆਨ ਵਿੱਚ ਰੱਖਣਾ ਹੁੰਦਾ ਹੈ ਕਿ ਜੇਕਰ ਕੋਈ ਮੁਹਾਵਰਾ ਜਾਂ ਅਖਾਣ ਵਿੱਚ ਵਰਤਿਆ ਹੁੰਦਾ ਹੈ ਤੇ ਅਸੀਂ ਉਸ ਮੁਹਾਵਰੇ ਜਾਂ ਅਖਾਣ ਨੂੰ ਉਸੇ ਦੀ ਉਸੇ ਤਰ੍ਹਾਂ ਸੰਖੇਪ ਰਚਨਾ ਦੇ ਵਿੱਚ ਨਹੀਂ ਵਰਤਣਾ ਹੁੰਦਾ। ਉਹਦਾ ਦਿੱਤਾ ਹੋਇਆ ਭਾਵ ਲੈ ਕੇ ਉਸ ਨੂੰ ਇੱਕ ਸੰਖਿਪਤ ਸ਼ਬਦ ਦੇ ਕੇ ਉਸ ਨੂੰ ਰਚਨਾ ਦੇ ਵਿੱਚ ਲਿਆਉਣਾ ਹੁੰਦਾ ਹੈ, ਤਾਂ ਸਾਡੀ ਰਚਨਾ ਜਿਹੜੀ ਉਹ ਤਿਹਾਈ ਭਾਗ ਦੇ ਵਿੱਚ ਬਦਲਦੀ ਹੈ, ਅਰਥਪੂਰਨ ਹੁੰਦੀ ਹੈ। ਧੰਨਵਾਦ ਜੀ।